ਵੱਲੋਂ ਵੀ ਜਿਹੜੇ ਕੋਚ ਆ ਉਹੀ ਅਪੀਲ ਕਰ ਸਕਦੇ ਆ ਤੇ ਜਿਹੜੀ ਟੈਕਨੀਕਲ ਕਮੇਟੀ ਆ ਫੈਸਲਾ ਲਵੇਗੀ, ਬਾਹਰਲਾ ਬੰਦਾ ਇੰਟਰਫੇਅਰ ਨਾ ਕਰੇ। ਲਓ ਜੁੜੀ ਹੈ ਫੇਰ ਢਿੱਲੋਂ ਦੀ, ਉਹ ਮੂਹਰੇ ਖੜ ਕੇ ਛੱਡ ਦੇ ਛੋਟਿਆ ਵੀਰਿਆ, ਕਰਨੀ ਰੀਸ, ਰੀਸ, ਰੀਸ ਸ਼ਰਾਬੀਆਂ ਦੀ। ਆ ਵੇਖ ਪਟਾਕੇ ਪੈਂਦੇ, ਕਬੱਡੀ ਖੇਡ ਪੰਜਾਬੀਆਂ ਦੀ ਸਿੱਧਵਾਂ
ਉਹ ਗੱਲ ਜੀ ਬਣੀ ਹੈ, ਮੈਚ ਦਾ ਸਵਾਦ ਆ ਜਾਣਾ ਹੈ। ਤਾੜੀਆਂ ਮਾਰ ਦਿਓ ਜ਼ੋਰ ਨਾਲ।
ਉਹ ਸਵਾਦ।
ਇਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਘਰੋਂ ਘਰੀ ਵੜਦੇ ਸੁੱਚਾ ਤੇ ਮੱਲ ਸੀ, ਘਰੋਂ ਘਰੀ ਵੜਦੇ ਸੁੱਚਾ ਤੇ ਮੱਲ ਸੀ। ਮੇਲਾ ਸਫਲ ਹੋ ਗਿਆ ਬਿੰਦਰ ਜੀ, ਮੇਲਾ ਸਫਲ ਹੈ। ਮੇਲੇ ਸਫਲ ਸੰਗਤ ਦੇ ਨਾਲ ਹੁੰਦੇ ਆ, ਸੰਗਤ ਪਿਆਰ ਕਰਦੀ ਹੈ, ਇਸ ਸਟੇਡੀਅਮ ਨੂੰ ਪਿਆਰ ਕਰਦੀ ਹੈ, ਇਸ ਕਲੱਬ ਨੂੰ ਪਿਆਰ ਕਰਦੀ ਹੈ। ਲਓ ਇੰਦਰਜੀਤ ਦਾ ਵੀਰ ਕਬੱਡੀ ਪਾ ਰਿਹਾ ਦੋਗਿਆਂ ਵਾਲਿਆ ਹੈ। ਨਿਰਮਲ ਸਿੰਘ ਗਿੱਲ ਨੂੰ ਮਾਣ ਹੈ, ਮਾਤਾ ਗੁਰਵਿੰਦਰ ਕੌਰ ਦਾ ਪੁੱਤ ਫੜਦਾ ਘੁੱਟ ਹੁੰਦਾ ਮੂਹਰੇ। ਇਹ ਭਰਲੀ ਬਗਲ ਇਸ ਸਮੇਂ ਕਿ ਫੈਨ ਜਿਹਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਦੇਖਿਆ
ਦੁੱਗਾ ਵਾਲਾ ਜੱਟ ਬੱਲੀਏ।
ਆਓ ਮਾਰਦਾ ਥਾਪੀ ਕਿ ਤੇਰੇ ਬਹਿੰਦੇ ਮਹਿੰਦੇ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਮੂਸੇ ਵਾਲੇ ਨੂੰ ਪਿਆਰ ਕਰਦੇ ਆ, ਤਾੜੀਆਂ ਮਾਰ ਦਿਓ ਜ਼ੋਰ ਨਾਲ। ਜ਼ੋਰ ਬਿਨਾਂ ਪੱਟਾਂ ਤੇ ਥਾਪੀ, ਹਿੱਕ ਜ਼ੋਰ ਨਾਲ ਜਿੱਤਿਆ ਜਿਹਨੇ ਕੱਪ ਟੋਰਾਂਟੋ ਵਾਲਾ ਹੈ, ਐਵੇਂ ਨਹੀਂ ਜਰਨੈਲ ਕੌਡੀ ਦਾ ਗਾਜੀ ਅਣੀਆਂ ਕਾਲਾ ਹੈ। ਇਹ ਨੌਜਵਾਨ ਗੱਭਰੂ ਅਖਾੜੇ ਵਾਲਾ ਹੈ। ਸੁਪਨਾ ਸੀ ਕਹਿੰਦੇ ਇੱਕ ਸਾਧੂ ਸਿੰਘ ਬਾਪ ਦਾ, ਬਣ ਜਾਵੇ ਨਿੱਕਾ ਕਦੇ ਸਿਹਰਾ ਪੂਰਾ ਜਾਪਦਾ ਹੈ। ਇਸ ਨੌਜਵਾਨ ਨੇ ਆਪਣਾ ਪਸੀਨਾ ਡੋਲ੍ਹਿਆ ਪੰਜਾਬ ਟਾਈਗਰ kabaddi ਕਲੱਬ ਦੇ ਲਈ। ਅੱਜ ਮਾਨ ਸਨਮਾਨ ਗੋਲਡ ਮੈਡਲ ਦੇ ਨਾਲ ਅਖਾੜੇ ਵਾਲੇ ਸਵਰਗੀ ਸਰਦਾਰ ਸਾਧੂ ਸਿੰਘ ਦੇ ਪੁੱਤ ਨਿੱਕੇ ਦਾ ਮਾਨ ਸਨਮਾਨ ਹੋਣਾ ਮੇਰੇ ਵੀਰੋ। ਖਾੜਾ ਹੈ ਪਿੰਡ ਕੋਲ ਜਗਰਾਵਾਂ ਦੇ, ਡੱਕ ਲੈਂਦਾ ਧਾਵੀਆਂ ਨੂੰ ਜ਼ੋਰ ਲਾ ਕੇ ਬਾਹਾਂ ਤੇ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਨੌਜਵਾਨ ਗੱਭਰੂ ਰਵੀ ਕਬੱਡੀ ਪਾਉਣ ਦੇ ਲਈ, ਇੰਦਰਜੀਤ ਦਾ ਵੀਰ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਹੈ। ਖੁਸ਼ੀ ਨੇ ਵਿਉਂਤਬੰਦੀ ਕੀਤੀ ਹੈ ਵੀ ਕਿਵੇਂ ਡੱਕੀਏ, ਦਰਸ਼ਕ ਨੱਚਣ, ਪਰ ਰਵੀ ਵੀ ਮੇਰੇ ਵੀਰੋ ਸ਼ਾਰਪ ਬ੍ਰੇਨ ਧਾਵੀ ਹੈ। ਲਓ ਕਰਦਾ ਟਰਾਈ ਦੁੱਗਿਆਂ ਵਾਲਾ। ਵਿੱਚੋਂ ਤੇਰੀ ਨੀਤ ਨਹੀਂ ਨਿਭਾਉਣ ਦੀ, ਕਿਹੜੀ ਗੱਲੋਂ ਭੋਰਦਾ ਠਰਕ ਵੇ, ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ 'ਚ ਪੈ ਗਿਆ ਫਰਕ ਵੇ। ਦੁਨੀਆ ਦੇ ਰੁਸਤਮ ਹੈ ਮੇਰੇ ਵੀਰੋ, ਖੁਸ਼ੀ ਵਰਗੇ ਰੁਸਤਮ ਕਬੱਡੀ ਖਿਡਾਰੀ ਹੈ ਸੰਦੀਪ।